ਤੈਨੂੰ MLA, ਅਸੀਂ ਤੈਨੂੰ ਬੋਲਣਾ ਸਿਖਾਵਾਂਗੀਆਂ। ਅਸੀਂ ਤੈਨੂੰ ਦੱਸ ਦਾਂਗੇ ਕਿ ਪੰਜਾਬ ਦੀ ਨਾਰੀ ਗੁਲਾਮ ਨਹੀਂ, ਪੰਜਾਬ ਦੀ ਨਾਰੀ ਆਜ਼ਾਦ ਆ। ਤੇ ਅਸੀਂ ਗੁਰੂਆਂ ਦੀਆਂ ਬਰੋਸਾਈਆਂ ਐ, ਅਸੀਂ ਗੁਰੂਆਂ ਦੀਆਂ ਬੱਚੀਆਂ ਐ, ਅਸੀਂ ਪੰਜਾਬ ਦੀਆਂ ਬੱਚੀਆਂ ਤੇ
ਕਹਿੰਦੇ ਅੰਨਾ ਵੰਡੇ ਸ਼ੀਰਨੀ ਤੇ ਮੁੜ ਮੁੜ ਘਰਦਿਆਂ ਨੂੰ ਦੇ। ਜਿਨ੍ਹਾਂ ਨੇ ਜਾਂਚ ਕਰਵਾਉਣੀ ਸੀ ਉਹ ਤਾਂ ਆਪ ਇਹੋ ਜਿਹੇ ਆ। ਉਹ ਤਾਂ ਬਲਕਾਰ ਸਿੱਧੂ ਦੇ ਗੁਰੂ ਆ, ਲਾ ਲਓ ਚੇਲੇ ਲਾ ਲਓ ਕੁਛ, ਉਹਨਾਂ ਨੂੰ ਡਰ ਸਾਰਿਆਂ ਨੂੰ ਆ ਜੀ। ਅੱਜ ਬਲਕਾਰ ਦੀ ਦੀ ਜਾਂਚ ਕਰਾਵਾਂਗੇ, ਘਰੋਂ ਸਾਡੀਆਂ ਵੀ ਆ ਰਹੀਆਂ ਅੱਗੇ ਪਿੱਛੇ।
ਭੈਣ ਜੀ, ਜਿਸ ਤਰੀਕੇ ਦੇ ਨਾਲ ਲੋਕ ਆਵਾਜ਼ ਟੀਵੀ ਦੇ ਮਨਿੰਦਰ ਸਿੱਧੂ ਤੇ ਪਰਚਾ ਹੋਇਆ, ਤੁਸੀਂ ਕਿਵੇਂ ਦੇਖਦੇ ਹੋ ਸਾਰੇ ਕੁਝ?
ਮੈਂ ਬਹੁਤ ਹੀ ਮਤਲਬ ਕਿ ਮੰਦਭਾਗੀ ਘਟਨਾ ਹੋਈ ਹੈ ਜੋ ਪ੍ਰੈਸ ਤੇ ਹਮਲਾ ਹੋਇਆ। ਮਨਿੰਦਰਜੀਤ ਸੱਚ ਦੀ ਆਵਾਜ਼ ਆ ਔਰ ਪੰਜਾਬ ਦੀ ਆਵਾਜ਼ ਆ, ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਸੱਚ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ। ਅਸੀਂ ਮਨਿੰਦਰਜੀਤ ਦੇ ਨਾਲ ਆ, ਕਿਉਂਕਿ ਮਨਿੰਦਰਜੀਤ ਤੇ ਜਿਹੜੇ ਪਰਚੇ ਦਰਜ ਕਰ ਰਹੇ ਆ, ਮਨਿੰਦਰਜੀਤ ਤੁਹਾਡੀਆਂ ਕਰਤੂਤਾਂ ਜੱਗ ਜ਼ਾਹਰ ਕਰਦਾ, ਤੁਹਾਡੀਆਂ ਕਰਤੂਤਾਂ ਦੱਸਦਾ ਲੋਕਾਂ ਨੂੰ। ਤਾਂ ਤੁਸੀਂ ਮਨਿੰਦਰਜੀਤ ਤੇ ਨਜਾਇਜ਼ ਜੋ ਪਰਚਾ ਦਰਜ ਕੀਤਾ, ਇਹ ਅਸੀਂ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ। ਤਾਂ ਬਲਕਾਰ ਸਿੱਧੂ ਦੀ ਜਿਹੜੀ ਵੀਡੀਓ ਆਡੀਓ ਵਾਇਰਲ ਹੋਈ ਆ, ਉਹ ਮੈਂ ਸੁਣੀ ਆ। ਤਾਂ ਉਹ ਸਾਡੇ ਪੰਜਾਬ ਦੀਆਂ ਔਰਤਾਂ, ਪੰਜਾਬ ਦੀਆਂ ਬੀਬੀਆਂ, ਜਿਨ੍ਹਾਂ ਨੂੰ ਸਾਡੇ ਗੁਰੂਆਂ ਨੇ, ਗੁਰੂ ਨਾਨਕ ਦੇਵ ਨੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਤਾਂ ਉਹਨੇ ਐਡੀ ਭੱਦੀ ਸ਼ਬਦਾਵਲੀ ਸਾਡੇ ਖਿਲਾਫ, ਪੰਜਾਬ ਦੀਆਂ ਔਰਤਾਂ ਦੇ ਖਿਲਾਫ ਬੋਲੀ ਆ। ਤਾਂ ਅਸੀਂ ਮਾਤਾ ਗੁਜਰ ਕੌਰ, ਮਾਈ ਭਾਗੋ ਤੇ ਮਾਤਾ ਸਾਹਿਬ ਕੌਰ ਦੀਆਂ ਵਾਰਸ ਆ, ਤੇ ਅਸੀਂ ਤੈਨੂੰ ਦੱਸ ਦਾਂਗੇ, ਤੈਨੂੰ MLA ਲੋਕਾਂ ਨੇ ਬਣਾਇਆ। ਤਾਂ ਮੈਂ ਪੰਜਾਬ ਦੀਆਂ ਔਰਤਾਂ ਨੂੰ ਅਪੀਲ ਕਰਦੀ ਆ, ਬੇਨਤੀ ਕਰਦੀ ਆ ਕਿ ਸਾਰੀਆਂ ਪੰਜਾਬ ਦੀਆਂ ਔਰਤਾਂ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਜੋ ਬੋਲ ਰਹੇ ਆ, ਜੇ ਉਹ ਸਾਡੀ ਸ਼ਾਨ ਦੇ ਖਿਲਾਫ ਬੋਲ ਰਹੇ ਆ, ਤਾਂ ਇਹਨਾਂ ਨੂੰ ਅਸੀਂ ਸਬਕ ਸਿਖਾਈਏ। ਤੇ ਮੈਂ ਮਨਿੰਦਰਜੀਤ ਨੂੰ ਕਹਿਣਾ ਚਾਹੁੰਦੀ ਆ ਕਿ ਮਨਿੰਦਰਜੀਤ, ਤੇਰੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਹੈ ਸਰਕਾਰ, ਤੈਨੂੰ ਸੱਚ ਬੋਲਦੇ ਨੂੰ ਦਬਾਉਣਾ ਚਾਹੁੰਦੀ ਹੈ ਸਰਕਾਰ। ਮੈਂ ਕਹਿਣਾ ਚਾਹੁੰਦੀ ਆ ਕਿ ਪੁੱਤਰਾ, ਦਬਣਾ ਨਹੀਂ, ਅਸੀਂ ਤੇਰੇ ਨਾਲ ਆ। ਇਸ ਜਿਹੜੀ ਘਟਨਾ ਜੋ ਮਨਿੰਦਰਜੀਤ ਤੇ ਪਰਚਾ ਦਰਜ ਕੀਤਾ ਗਿਆ, ਮੈਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੀ ਆ ਤੇ ਲੱਖ ਲਾਹਨਤ ਹੈ ਪੰਜਾਬ ਸਰਕਾਰ ਤੇ, ਇਹ ਜੇ ਕੋਧੇ ਕੋਝੇ ਹੋਏ ਕੰਮਾਂ ਤੇ ਚੱਲਿਆ ਹੀ ਪ੍ਰੈਸ ਤੇ ਹਮਲਾ ਕੀਤਾ, ਲੋਕਤੰਤਰ ਦਾ ਗਲਾ ਘੁੱਟ ਰਹੀ ਆ, ਕਿੰਨਾ ਚਿਰ ਚੱਲੇਗਾ? ਮੈਂ ਪੰਜਾਬ ਦੇ ਲੋਕਾਂ ਨੂੰ, ਮੇਰੇ ਨੌਜਵਾਨ ਬੱਚਿਆਂ ਨੂੰ, ਬਜ਼ੁਰਗਾਂ ਨੂੰ ਮੈਂ ਅਪੀਲ ਕਰਦੀ ਆ ਕਿ ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਕੇਜਰੀਵਾਲ ਦਾ ਮੂਧਾ ਭਾਂਡਾ ਮਾਰਿਆ ਨਾ, ਤੇ ਆਉਣ ਵਾਲੇ ਸਤਾਈ ਚ ਤੁਸੀਂ ਪੰਜਾਬ ਦੇ ਵਿੱਚੋਂ ਇਹਨਾਂ ਨਾਲ ਜੋ ਅੱਜ ਸਾਡੇ ਨਾਲ ਬੁਰਾ ਸਲੂਕ ਕਰ ਰਹੇ ਆ, ਇਹਨਾਂ ਨਾਲ ਇਸੇ ਤਰ੍ਹਾਂ ਕਰਕੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਚੱਲਦਾ ਕਰੀਏ। ਇਹਨਾਂ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ। ਵਾਹਿਗੁਰੂ ਜੀ।
ਬਿਲਕੁਲ ਦਿੱਲੀ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਬਾਟਾ ਮੂਧਾ ਕਰ ਦਿੱਤਾ ਹੈ ਤੇ ਜੇ ਪੰਜਾਬ ਦੇ ਵਿੱਚ ਆਹ ਹਰਕਤਾਂ ਚੱਲਦੀਆਂ ਰਹੀਆਂ ਤਾਂ ਪੰਜਾਬ ਦੇ ਵਿੱਚ ਦਿੱਲੀ ਨਾਲੋਂ ਵੀ ਬੁਰਾ ਹਾਲਤ ਦੇਖਣ ਦੇ ਲਈ ਆਮ ਆਦਮੀ ਪਾਰਟੀ ਨੂੰ ਤਿਆਰ ਰਹਿਣਾ ਚਾਹੀਦਾ ਔਰ ਬਲਕਾਰ ਸਿੱਧੂ ਵਰਗੇ MLA ਆਮ ਆਦਮੀ ਪਾਰਟੀ ਦੇ ਕਫਨ 'ਚ ਕਿੱਲ ਸਾਬਤ ਹੋਣਗੇ। ਬਾਈ ਜੀ, ਮਨਿੰਦਰਜੀਤ ਹੋਰਾਂ ਨੇ ਚੈਨਲ ਦੇ ਉੱਪਰ ਇਸ ਉਮੀਦ ਨਾਲ ਇੱਕ ਆਡੀਓ ਚਲਾਈ ਸੀ ਵੀ ਸ਼ਾਇਦ ਇਹਦੀ ਜਾਂਚ ਹੋਊਗੀ ਤੇ ਜੇ ਇਹ ਸਹੀ ਹੋਊਗੀ ਤਾਂ ਕਾਰਵਾਈ ਹੋਊਗੀ, ਪਰ ਨਤੀਜਾ ਇਹ ਨਿਕਲਿਆ ਵੀ ਉਲਟਾ ਪਰਚਾ ਮਨਿੰਦਰਜੀਤ ਸਿੱਧੂ ਤੇ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ?
ਦੇਖਦੇ ਆ ਜੀ, ਫਿਰ ਉਹਨਾਂ ਨੇ ਬਲਕਾਰ ਦੀ ਜਾਂਚ ਤਾਂ ਤਾਂ ਨਹੀਂ ਨਾ ਕਰਵਾਈ। ਮੰਨ ਲਓ ਸੀਐਮ ਸਾਹਿਬ ਨੂੰ ਕਹਿ ਦਿੰਦਾ ਮੈਂ ਵੀ ਸੀਐਮ ਸਾਹਿਬ ਨੇ ਜਾਂਚ ਤਾਂ ਨਹੀਂ ਕਰਵਾਈ ਵੀ ਯਾਰ ਜੇ ਮੇਰੇ MLA ਤੇ ਐਲੀਗੇਸ਼ਨ ਆ ਗਿਆ ਤਾਂ ਕੱਲ੍ਹ ਨੂੰ MLA ਕੋਈ ਮੇਰਾ ਨਾ ਚਿੱਠਾ ਕੱਢ ਕੇ ਮੂਹਰੇ ਰੱਖ ਦੇ, ਕਿਉਂਕਿ ਹੈ ਤਾਂ ਇੱਕੋ ਥਾਲੀ ਦੇ ਚੱਟੇ ਵੱਟੇ ਵਾਲੇ ਮਿਲੇ ਸਾਰੇ। ਤੇ ਮਨਿੰਦਰ ਤੇ ਤਾਂ ਕਰਾ ਦੀ ਵੀ ਮਨਿੰਦਰ ਸੱਚ ਦਿਖਾਉਂਦਾ, ਮਨਿੰਦਰ ਸੱਚਾਈ ਬੋਲਦਾ ਜੀ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਬੜੇ ਵਾਰ ਫੋਨ ਆਏ ਮਨਿੰਦਰ ਨੂੰ ਖਰੀਦਣ ਦੇ, ਮਨਿੰਦਰ ਨੂੰ ਧਮਕੀਆਂ ਵੀ ਬਲਕਾਰ ਸਿੱਧੂ ਦਾ ਇੱਕ ਬੰਦਾ ਆ ਚਾਰ ਦਿਨ ਆਡੀਓ ਚੱਲਣ ਤੋਂ ਅਗਲੇ ਦਿਨ ਉਹਦਾ ਫੋਨ ਆਇਆ, ਧਮਕੀ ਦਿੱਤੀ ਉਹਨੇ ਮਨਿੰਦਰ ਸਿੱਧੂ ਨੂੰ। ਜਦੋਂ ਧਮਕੀਆਂ ਤੋਂ ਲੋਟ ਨਹੀਂ ਆਇਆ ਤਾਂ ਪ੍ਰਸ਼ਾਸਨ ਤੇ ਦਬਾਅ ਬਣਾ ਲਿਆ ਵੀ ਪ੍ਰਸ਼ਾਸਨ ਤੋਂ ਪਰਚਾ ਕਰਾ ਦਿਓ। ਇਹ ਕੰਮ ਹੈ ਜੀ ਇਹਨਾਂ ਦਾ।
ਤੁਹਾਨੂੰ ਐ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਐਦਾਂ ਦੀਆਂ ਹਰਕਤਾਂ ਤੇ ਉਤਰ ਕੇ ਪੰਜਾਬ 'ਚ ਆਤਮ ਹੱਤਿਆ ਕਰ ਰਹੀ ਹੈ?
ਦਿੱਲੀ ਨਹੀਂ ਕੀਤੀ ਜੀ ਇਹਨਾਂ ਨੇ, ਦਿੱਲੀ ਦੇ ਵਿੱਚ ਘਰ ਘਰ ਠੇਕਾ ਖੋਲਤਾ ਤੇ ਹੁਣ ਜਿੱਤ ਗਏ ਜੀ। ਤੇ ਪੰਜਾਬ 'ਚ ਉਦੋਂ ਬੁਰਾ ਹਾਲ ਹੋਣਾ। ਪੰਜਾਬ 'ਚ ਹੁਣ ਸੁਣ ਲਓ, ਪੰਜਾਬ 'ਚ ਇਹਨਾਂ ਨੇ ਬਾਹਰਲੀਆਂ ਪਾਰਟੀਆਂ ਦਾ ਕੂੜਾ ਵਰਕਰ ਨਹੀਂ ਸੀ ਜੀ ਉਹ, ਜਿਹੜੇ ਬਾਹਰਲੀਆਂ ਪਾਰਟੀਆਂ ਨੇ ਵੇਖਣਾ ਮਲੰਗਾ ਇਕੱਠੇ ਉਹ ਦਲ ਤੇ ਇਹਨਾਂ ਨੇ ਜੱਫੇ ਪਾ ਲਏ ਉਹਨਾਂ ਨੂੰ ਵੀ ਆਜੋ ਸਾਡੇ 'ਚ ਯਾਰ। ਉਹ ਬੰਦਿਆਂ ਨੇ ਇਹਨਾਂ ਨੂੰ ਪੁੱਠੇ ਰਾਹ ਪਾ ਲਿਆ। ਨਵੇਂ ਨਵੇਂ ਚਾਰ ਕੁ ਮਹੀਨੇ ਵਧੀਆ ਰਹੇ, ਇਹਨਾਂ ਨੂੰ ਠੱਗੀਆਂ ਚੋਰੀਆਂ ਅਯਾਸ਼ੀਆਂ ਕਰਨੀਆਂ ਸਿਖਾਤੀਆਂ, ਉਹ ਇਹਨਾਂ ਦੇ ਕਮਾਊ ਪੁੱਤ ਬਣ ਗਏ ਜੀ। ਤੇ ਪੰਜਾਬ ਆਮ ਆਦਮੀ ਪਾਰਟੀ ਆਪਦਾ ਗਲ ਪੰਜਾਬ 'ਚ ਆਪ ਘੁੱਟੂਗੀ, ਇਹ ਤੁਹਾਡੇ ਸਾਹਮਣੇ ਸਤਾਈ 'ਚ ਵੇਖ ਲਓ ਕੀ ਹੁੰਦਾ।
ਤੁਹਾਨੂੰ ਲੱਗਦਾ ਹੈ ਕਿ ਇਸ ਕੇਸ ਦਰਜ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਜਿਵੇਂ ਚੰਦ ਭੈਣ ਵਾਲੇ ਕੇਸ ਦੇ ਵਿੱਚ ਪੁੱਠਲ ਮੋੜਾ ਹੋਇਆ, ਐਵੇਂ ਹੀ ਹੋਣਾ ਹੋਊਗਾ?
ਇਹ ਹੋਣਾ ਹੀ ਪੈਣਾ ਜੀ। ਬਲਕਾਰ ਸਿੱਧੂ ਵਰਗੇ ਦਾ ਸਟੈਂਡ ਆ ਕੋਈ। MLA ਬਣਨ ਤੋਂ ਕੁਝ ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਇੱਧਰ ਆਇਆ ਸੀ, ਕਿਉਂਕਿ ਸੌਦਾ ਸੀ ਇਹਨਾਂ ਦਾ।
ਬਿਲਕੁਲ।
ਹੁਣ ਸੌਦਾ ਨਹੀਂ ਪੈਸਿਆਂ ਦਾ ਕੀ ਕੀ ਜਾਂ ਕੋਈ ਮੇਰੇ ਮੂੰਹ ਸੁਣਦੇ ਸੀ, ਹੋਰ ਸੌਦਾ ਸੀ ਇਹਨਾਂ ਦਾ ਕੋਈ ਵੀ ਜਿਹਦੇ ਕਰਕੇ ਇੱਧਰ ਆਇਆ। ਉਦੋਂ ਹਵਾ ਵਗਣੀ ਸੀ ਇੱਕ ਜੀ ਬਾਨਵੇਂ ਬਾਨਵੇਂ ਸੀ ਤੇ ਸੀਐਮ ਸਾਹਿਬ ਕਹਿੰਦੇ ਸੀ ਬਾਨਵੇਂ ਦੇ ਵਿੱਚੋਂ ਜਿਹੜਾ ਗਲਤੀ ਕਰੂ ਮੈਂ ਫੜਕਾ ਦੂੰਗਾ, ਮੈਂ ਵੀਹ ਫੜਕਾ ਦੂੰ ਤਾਂ ਵੀ ਸਰਕਾਰ ਖੜੀ ਹੈ, ਲੋਕ ਮੇਰੇ ਨਾਲ ਆ। ਮੈਨੂੰ ਐਂ ਦੱਸ ਦੇਣ ਜੀ, ਸਭ ਤੋਂ ਪਹਿਲਾਂ ਰੌਲਾ ਪਿਆ ਸੀ ਮਾਨਸਾ ਵਾਲੇ MLA ਦਾ, ਉਸ ਤੋਂ ਬਾਅਦ ਪੈਂਦਾ ਜੀ ਸ਼ਾਇਦ ਕਟਾਰੂ ਚੱਕ ਦਾ,
ਗੁਰੂ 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 ਹਰਸਹਾਏ ਦਾ ਜਿਹੜਾ MLA ਆ ਸਰਾਰੀ,
ਸਰ ਫੌਜਾ ਸਿੰਘ ਸਰਾਰੀ ਦਾ, ਫਿਰ ਕਟਾਰੂ ਚੱਕ ਦਾ, ਫਿਰ ਅਮਨਦੀਪ ਦਾ, ਅਮਨ ਮੋਗੇ ਵਾਲੇ MLA ਦਾ, ਫਿਰ ਪਿਆ ਜੀ ਸਰਬਜੀਤ ਕੌਰ ਮਾਨੂਕੇ ਦਾ, ਫਿਰ ਸ਼ਾਇਦ ਇੱਥੋਂ ਦਾ ਹੀ ਪਿਆ ਜਿਹੜਾ ਸਰਪੰਚ ਦੇ ਚਪੇੜਾ ਮਾਰਨ ਦੀ ਗੱਲ ਕਰਦਾ ਅਨਮੋਲ ਗਗਨ ਇਸ ਪਿਆ ਤਾਂ ਸਾਰਿਆਂ ਦਾ ਹੀ ਹੈ ਜੀ।
ਫਿਰ ਅਨਮੋਲ ਗਗਨ ਮਾਨ ਦਾ ਵੀ ਪਿਆ ਜੀ।
ਤੇ ਮੈਨੂੰ ਐਂ ਦੱਸੋ ਵੀ ਕਿਹੜੇ MLA ਨੇ ਦਵਾਲ ਤੇ ਕਿਹਦੀ ਜਾਂਚ ਹੋਈ ਆ? ਬਾਈ ਜੀ ਸਾਈਕਲਾਂ ਤੇ ਜਾਣ ਵਾਲੇ ਨੱਬੇ ਨੱਬੇ ਲੱਖ ਦੀਆਂ ਗੱਡੀਆਂ 'ਚ ਫਿਰਦੇ ਆ, ਉਹਨਾਂ ਦੀ ਜਾਂਚ ਕਿਉਂ ਨਹੀਂ ਹੁੰਦੀ? ਤੇ ਜੇ ਮੁਲਾਜ਼ਮ ਨੇ ਕਰਜ਼ਾ ਚੱਕ ਕੇ ਕੋਠੀ ਪਾਲੀ ਉਹਦੀ ਜਾਂਚ ਕਰੋ ਵੀ ਇਹ ਪੈਸੇ ਖਾਂਦਾ।
ਇੱਕ ਸੁਣੋ ਤੁਸੀਂ, ਤਨਖਾਹ ਕਿੰਨੀ MLA ਦੀ? MLA ਦੀ ਤਨਖਾਹ, ਚੇਅਰਮੈਨ ਸਾਡੇ ਤੇ ਤੁਸੀਂ ਫ- ਗਰੀਬਾਂ ਦੀ ਫੱਕ ਨਹੀਂ ਛੱਡੀ ਇਹਨਾਂ ਨੇ। ਰੇਹੜੀਆਂ ਵਾਲੇ ਗਰੀਬ ਅੰਦਰ ਰਿਕਸ਼ਾ ਲੈ ਕੇ ਜਾਂਦੇ ਦਾਣਾ ਮੰਡੀ 'ਚ, ਪੰਦਰਾਂ ਪੰਦਰਾਂ ਸੌ ਦੀ ਪਰਚੀ ਕੱਟਣ ਲੱਗੇ ਜੀ। ਅਖੇ ਜੀ ਪਾਸ ਬਣਾਤਾ। ਵੋਟਾਂ ਵਾਲੇ ਵੋਟਰ ਸੂਚੀ ਦੀਆਂ ਪਰਚੀਆਂ ਬਚ ਗਈਆਂ, ਉਹਨਾਂ ਦੇ ਸਾਈਨ ਕਰਕੇ ਤੁਹਾਡਾ ਪਾਸ ਬਣਾਤਾ, ਦਾਣਾ ਮੰਡੀ ਆ ਜਾ ਸਕਦੇ ਹੋ। ਫਿਰ ਪੰਦਰਾਂ ਸੌ ਕਾਹਦਾ ਲੈ ਗਰੀਬ ਤੋਂ? ਉਹਨਾਂ ਦੇ ਪੱਲੇ ਗਰੀਬ ਦੀ ਤਾਂ ਪਹਿਲਾਂ ਚੁੱਲ੍ਹਾ ਨਹੀਂ ਤਪਦਾ। ਇਹ ਤਾਂ ਗਰੀਬਾਂ ਦੇ, ਇਹ ਕਹਿੰਦੇ ਸੁਖਬੀਰ ਬਾਦਲ ਪੈਸੇ ਖਾਂਦਾ ਸਾਰੇ ਚੋਂ। ਸੁਖਬੀਰ ਬਾਦਲ ਮੈਂ ਕਹਿੰਦਾ ਹਿੱਸੇ ਪਾਉਂਦਾ ਹੋਊ, ਮੈਂ ਕਹਿੰਦਾ ਉਹਨੇ ਆਲੂਆਂ ਦੀ ਰੇਹੜੀ 'ਚ ਹਿੱਸਾ ਪਾ ਲਿਆ ਹੋਊਗਾ, ਹਿੱਸਾ ਹੀ ਪਾਇਆ ਹੋਊ ਨਾ। ਤੁਹਾਡੇ ਵਾਂਗੂ ਫੱਕ ਵਾਲੇ ਤੋਂ ਕਿਤੇ ਨਹੀਂ ਖਾਦੇ। ਉਹ ਜ਼ਿਮੀਂਦਾਰਾਂ ਤੋਂ ਮੰਗ ਕੇ ਉਹਨਾਂ ਨੇ ਫੱਕ ਇਕੱਠੀ ਕੀਤੀ, ਇਹ ਚੱਕ ਕੇ ਲਏ ਰਾਤ ਨੂੰ। ਮਨਿੰਦਰ ਨੇ ਫਿਰ ਉਹਨਾਂ ਦੇ ਵੱਡੇ ਜਿਹੜੇ ਅਹੁਦੇ ਤੇ ਉਹਨਾਂ ਨੂੰ ਕਿਹਾ ਵੀ ਉਹਨੂੰ ਸਮਝਾ ਲਓ, ਮੈਂ ਛੱਲ ਪੱਟ ਦੂੰ ਜਾਂ ਇੱਥੋਂ ਮੇਰੇ ਕੋਲ ਲੈਣ ਦੇਣ ਦੀ ਗੱਲ ਕਰ ਬੈਠਾ ਹੈ। ਆਹ ਤਾਂ ਇਹਨਾਂ ਦੇ ਹਾਲ ਆ ਵੀ ਜੀ। ਹੁਣ ਜਿਹੜੀ ਆ ਬਲਕਾਰ ਸਿੱਧੂ ਨੇ ਕਿਹਾ ਵੀ ਇਹ ਧੀਆਂ ਭੈਣਾਂ ਬਾਰੇ ਵੀ ਇਸ ਤਰ੍ਹਾਂ ਕਰਕੇ ਛੱਡ ਜਾਂਦੇ ਆ, ਇਹ ਗੱਲ ਬਲਕਾਰ ਸਿੱਧੂ ਵੀ ਸਹੀ ਬੋਲ ਰਿਹਾ, ਕਿਉਂਕਿ ਜਿਹੜੀ ਕਾਲੰਗਾਰੀ ਆ ਨਾ ਜੀ, ਇਹ ਸ਼ੁਰੂ ਤੋਂ ਲਾਗੂ ਰਹੀ ਹੈ ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ ਲਾ ਲਓ, ਇਹ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਪੈਗੰਬਰਾਂ ਤੋਂ ਚੱਲਦੀ ਆਉਂਦੀ ਆ। ਇਹ ਉਹੋ ਜਿਹੇ ਲੋਕ ਅੱਜ ਹੈਗੇ ਆ। ਬਲਕਾਰ ਵੀ ਸੱਚ ਬੋਲ ਰਿਹਾ ਵੀ ਕੁਛ ਕੁ ਹਰੇਕ ਹਲਕੇ 'ਚ ਪੰਜ ਪੰਜ ਚਾਰ ਚਾਰ ਛੱਡੇ ਵੇ ਆ, ਉਹ ਕਹਿ ਦਿੰਦੇ ਅੱਜ ਬਾਹਰੋਂ ਨਹੀਂ ਤਾਂ ਸਾਡਾ ਪਰਿਵਾਰ ਸਹੀ ਹੈਗੇ ਇਹੋ ਜਿਹੇ ਲੋਕ ਜੀ। ਹਾਂ ਤਾਂ ਪਰ ਉਹਨਾਂ ਨੂੰ ਮੈਂ ਕਹੂੰਗਾ, ਪਰ ਸਾਰੇ ਆਮ
ਤੁਹਾਨੂੰ ਐ ਨਹੀਂ ਲੱਗਦਾ ਬਈ ਜਿਹੜੀ ਪੰਜਾਬ ਰਾਜ ਮਹਿਲਾ ਕਮਿਸ਼ਨ ਚੇਅਰਮੈਨ ਆ, ਉਹਨੂੰ ਇਹਦਾ ਸੁਓ ਮੋਟੋ ਸਵਾਏ ਐਕਸ਼ਨ ਲੈਣਾ ਚਾਹੀਦਾ?
ਪਰ ਜੀ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ, ਅੰਨਾ ਵੰਡੇ ਸ਼ੀਰਨੀ ਤੇ ਮੁੜ ਮੁੜ ਘਰਦਿਆਂ ਨੂੰ ਦੇ ਕਰੇ ਕੌਣ ਕੌਣ ਆਖੇ ਰਾਣੀ ਅੱਗਾ ਢੱਕ ਆਖੇ ਕੌਣ ਜੀ? ਹੁਣ ਕੀ ਗੱਲ ਮਹਿਲਾ ਕਮਿਸ਼ਨ ਨੂੰ ਦਿਸਣੀ ਨਹੀਂ ਐਡੀ ਗੱਲ? ਮਹਿਲਾ ਕਮਿਸ਼ਨ ਨੂੰ ਇਹ ਤਾਂ ਦਿਸ ਜਾਂਦਾ ਗਾ ਜੀ ਕੋਈ ਕਿਸੇ ਦੀ ਪਰਿਵਾਰ ਦੀ ਲੜਾਈ ਨੂੰ ਕੋਈ ਮਹਿਲਾ ਕਮਿਸ਼ਨ ਦੇ ਕੋਲੇ ਦਰਜ ਕਰਾ ਦੇ ਵੀ ਮੇਰੀ ਘਰ ਵਾਲੀ ਨੂੰ ਜਾਂ ਮੇਰੀ ਧੀ ਨੂੰ, ਮੇਰੀ ਭੈਣ ਨੂੰ ਕੋਈ ਅਪਸ਼ਬਦ ਬੋਲਿਆ, ਤਾਂ ਨਾਲ ਦੇ ਨਾਲ ਕਹਿੰਦੇ ਮੁਹਾਲੀ ਪਹੁੰਚ ਜਾਓ, ਇੰਨੇ ਨੰਬਰ ਚਵਾਰੇ 'ਚ ਬੈਠੀ ਆ ਮੈਂ। ਤਾਂ ਆਹ ਨਹੀਂ ਦੱਸਿਆ ਕਿ ਸਾਡੇ ਸਾਰੇ ਪੰਜਾਬ ਦੀਆਂ ਸਾਡੇ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਆ ਬਾਈ ਜੀ, ਲਗਭਗ ਇੱਕ ਸਾਲ ਤੋਂ ਪਿੱਛੇ ਜਿਹੜੇ ਕਾਰਸਤਾਨੀਆਂ ਦੇਖ ਕੇ, ਤੇ ਕੀ ਅਸੀਂ ਆਪਦੀਆਂ ਧੀਆਂ ਭੈਣਾਂ ਪਰੋਸਦੇ ਫਿਰਦੇ ਲੋਕਾਂ ਨੂੰ?
ਹੂੰ
ਅਸੀਂ ਤਾਂ ਇਹ ਆ ਬਾਈ ਜੀ, ਨਾ ਕਿਸੇ ਦੀ ਤੱਕਣੀ ਨਾ ਤੱਕਣ ਦੇਣੀ, ਇਹਨਾਂ ਦੀ ਸੋਚ ਆ।
ਜੀ।
ਹੁਣ ਮਹਿਲਾ ਕਮਿਸ਼ਨ ਨੂੰ ਚਾਹੀਦਾ ਤਾਂ ਤਾਂ ਪਹਿਲੀ ਗੱਲ ਸੀਐਮ ਮਾਨ ਸਾਹਿਬ ਨੂੰ ਚਾਹੀਦਾ, ਤੇ ਕਿੱਕਲੀਆਂ ਪਾਉਂਦਾ ਹੁੰਦਾ ਸੀ, ਅੱਜ ਕਿਹਦੀ ਕਿੱਕਲੀਆਂ ਗਈਆਂ ਇਹਦੀਆਂ? ਜੇ ਚੀਕਾਂ ਮਾਰਦਾ ਸਟੇਜਾਂ ਤੇ, ਤੇਰੇ ਤਾਂ ਕਿਸੇ ਨੇ ਪਰਚਾ ਨਾ ਕਰਾਇਆ।
ਹੂੰ
ਅੱਜ ਤੂੰ ਮਾੜੀ ਮਾੜੀ ਗੱਲਾਂ ਤੇ ਪੱਤਰਕਾਰਾਂ ਦੇ ਗਲ ਘੁੱਟ ਲੱਗ ਗਿਆ। ਇਹ ਉਹੀ ਪੱਤਰਕਾਰ ਆ ਬਾਈ ਜੀ, ਤੁਹਾਨੂੰ ਤੁਸੀਂ ਵਿੱਚ ਹੀ ਹੋ ਸਾਰੇ ਪੱਤਰਕਾਰ ਵੀਰ ਆ ਵੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਆ। ਕੌਣ ਪੁੱਛਦਾ ਸੀ ਇਹਨਾਂ ਨੂੰ? ਡੇਲਾ ਵੱਟ ਨਹੀਂ ਸਿਆਣਦਾ ਇਹਨਾਂ ਬੰਦਿਆਂ ਨੂੰ ਜਿਹੜੇ MLA ਦੀਆਂ ਕੁਰਸੀਆਂ ਤੇ ਬਾਤੇ।
ਬਿਲਕੁਲ ਬਿਲਕੁਲ
ਹਾਂ
ਜੀ। ਮਿੱਤਰੋ, ਤੁਸੀਂ ਸੁਣਿਆ, ਬਾਈ ਜੀ ਕਹਿੰਦੇ ਨੇ ਕਿ ਡੇਲਿਆਂ ਵੱਟੇ ਕੋਈ ਨਹੀਂ ਸੀ ਪੁੱਛਦਾ, ਅੱਜ ਕੁਰਸੀਆਂ ਤੇ ਬਹਿ ਕੇ ਸੱਤਾ ਨੇ ਦਿਮਾਗ ਖਰਾਬ ਕਰ ਦਿੱਤੇ ਨੇ। ਸੱਚਮੁੱਚ ਇਹ ਜਿਹੜਾ ਸੱਤਾ ਦਾ, ਹਕੂਮਤ ਦਾ ਨਸ਼ਾ ਹੈ, ਇਹ ਚਿੱਟੇ ਦੇ ਨਸ਼ੇ ਨਾਲੋਂ ਵੀ ਭੈੜਾ ਨਸ਼ਾ ਹੈ, ਜਿਹਦੇ ਦਿਮਾਗ ਨੂੰ ਚੜਦਾ ਉਹਨੂੰ ਕਮਲਾ ਕਰ ਦਿੰਦਾ।